ਜੋ ਨੰਬਰ ਅਸੀਂ ਪੋਸਟਰਾਂ ਤੇ ਦਿੱਤੇ ਹੋਏ ਨੇ,
ਆ ਲੈ ਸ਼ੇਅਰ ਕਰ ਦਿਓ ਬਾਈ ਦੱਬ ਕੇ ਯੁੱਧ ਨਸ਼ਿਆਂ ਵਿਰੁੱਧ।
ਤੇ ਆਓ ਉਹ ਮਾਰੂ ਨਸ਼ਾ ਜਿਹੜਾ ਗਾਡਰਾਂ ਬਣ ਕੇ ਆ ਗਿਆ, ਖੋਹ ਕੇ ਲੈ ਗਿਆ ਮਾਵਾਂ ਤੋਂ, ਉਸ ਨਸ਼ੇ ਨੂੰ ਆਪਾਂ ਪੰਜਾਬ ਚੋਂ ਬਾਹਰ ਕੱਢੀਏ, ਖਤਮ ਕਰੀਏ।
ਆ ਫੜੂ ਕੋਈ ਮਾਲ ਆ ਜਾ ਬਾਈ ਜੀ, ਰੋਕ ਲਿਓ ਮੜਾ ਜਿਹਾ, ਪਠੇ ਰੋਕ ਲਾ।
ਸਾਡਾ ਯੁੱਧ, ਸਾਡਾ ਯੁੱਧ, ਨਸ਼ਾ ਛੱਡੋ, ਨਸ਼ਾ ਛੱਡੋ, ਸਾਡਾ ਯੁੱਧ, ਸਾਡਾ ਯੁੱਧ, ਸਾਡਾ ਯੁੱਧ, ਨਸ਼ਾ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਸਾਡਾ ਯੁੱਧ, ਸਾਡਾ ਯੁੱਧ, ਨਸ਼ੇ ਛੱਡੋ, ਨਸ਼ੇ ਛੱਡੋ, ਸਾਡਾ ਯੁੱਧ, ਸਾਡਾ ਯੁੱਧ, ਨਸ਼ੇ ਛੱਡੋ, ਨਸ਼ੇ ਛੱਡੋ, ਸਾਡਾ ਯੁੱਧ, ਸਾਡਾ ਯੁੱਧ।
ਮੈਂ ਤਾਂ ਇਹ ਪੁੱਛਣਾ ਵੀ ਉਹ ਵੀ ਤਾਂ ਨਸ਼ਾ ਮੈਂ ਬਈ ਨਹੀਂ ਉਹਨਾਂ ਦੇ ਘਰੇ ਜਿਹੜੇ ਹੁਣ ਜੋਗੇ ਨਹੀਂ ਜੋਗੇ ਕਹਿਣਾ ਜੋਗੇ ਗਏ ਹੋ ਤੁਸੀਂ ਵੀ ਵਿਕੀ ਜਾਂਦਾ ਜੀ।
ਚਲੋ ਯਾਰ, ਕੀ ਗੱਲ ਆ?
ਓਏ ਆਏ ਨਹੀਂ ਕਿ ਸਾਡੇ ਨੂੰ ਪਰਚੇ ਪਾਈ ਜਾਂਦੇ ਨੇ, ਸਾਡੇ ਤੇ ਪਾਏ ਨਹੀਂ। ਅਗਲੀ ਵਾਲਾ ਪਰਚਾ ਹੀ ਨਹੀਂ ਜੀ ਉੱਥੇ, ਉੱਥੇ ਮੈਂ ਹੈ ਵੀ ਨਹੀਂ ਸੀ। ਵੱਖਰੀ ਗੱਲ, ਰੋਡ ਬੰਦ ਕਰਨਾ, ਰੋਡ ਤਾਂ ਯੂਨੀਅਨ ਵੀ ਕਰਦੀਆਂ ਬੰਦ ਜੀ, ਫਿਰ ਸਾਰਿਆਂ ਦੇ ਕਿਉਂ ਨਹੀਂ ਹੁੰਦਾ? ਸਾਰਿਆਂ ਦੇ ਤਾਂ ਹੈਗਾ ਨਹੀਂ। ਅੱਛਾ, ਸਾਡੇ ਮੁੰਡੇ ਮਰੀ ਜਾਣ ਦੀ ਲਾਲ ਲੀਡਰ ਕਹਿੰਦਾ, ਫਿਰ ਤੁਸੀਂ ਕਾਹਦਾ ਤਾਮਾ ਜਾਮਾ ਲਾਇਆ? ਨਹੀਂ, ਤੁਸੀਂ ਮੰਨਦੇ ਹੋ ਯਾਰ, ਅਸੀਂ ਕਿਉਂ ਕਰੀ? ਸਾਡੇ ਤਾਂ ਬੜੇ ਕਰਦੀ ਤਾਂ ਰੋਜ਼ ਕਹਿੰਦੇ ਜੀ।
ਚਲੋ ਬਾਈ, ਬਾਈ ਜੀ ਬੇਨਤੀ ਹੈ
ਨਹੀਂ, ਉਹ ਡਾਕਟਰ ਵਿਜੇ ਸਿੰਘ ਦਾ ਮੰਤਰੀ ਸੀ ਸਿਹਤ ਇੱਥੋਂ ਦਾ, ਉਹਦੇ ਮੂਹਰੇ ਚਿੱਟਾ ਧਰਿਆ ਸੀਗਾ। ਆਹ ਕੀ ਧੱਕੇ ਮਾਰਨ ਵਾਲੀ ਗੱਲ ਹੈ ਜੀ? ਇਹ ਸਾਡੇ ਆਪਦੇ ਪਿੰਡ ਦੇ ਨੇ, ਸਾਡੇ ਭਾਈ ਨੇ, ਇਹ ਕੋਈ ਬਗਾਨੇ ਨਹੀਂ ਹੈਗੇ।
ਜੀ, ਬਾਈ ਜੀ ਬੇਨਤੀ ਹੈ ਵੀ ਯਾਤਰਾ ਦੇ ਵਿੱਚ ਕੋਈ ਉਹ ਨਾ ਕਰੋ। ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ, ਐਸਐਚਓ ਸਾਹਿਬ ਨੂੰ ਮਿਲੋ, ਸਾਨੂੰ ਮਿਲੋ, ਐਸਐਸਪੀ ਸਾਹਿਬ ਨੂੰ ਮਿਲੋ, ਤੇ ਉਹਦੀ ਡਾਇਰੀ ਦੇ ਉੱਤੇ ਜੇ ਕੋਈ ਹੈ ਬੰਦਾ, ਉਹਦੇ ਨਾਮ ਨੋਟ ਕਰਾਓ, ਤੇ ਇਹੀ ਮੁਹਿੰਮ ਦਾ ਆਪਣੀ ਦਾ ਹਿੱਸਾ ਹੈਗਾ।
ਅਸੀਂ ਤਾਂ ਸੋਨੂੰ ਪਾਣੀ ਖਾਤਰ ਬਥੇਰੇ ਵਾਰੀ ਮਿਲੇ ਭਾਈ, ਉਹ ਮਸਾ ਖੜਾ ਉੱਟਿਆ। ਨਾਲ ਹੀ ਚੱਲਦੇ ਆਪਾਂ ਲੈ ਕੇ ਆ ਮੈਂ ਕਰਦੇ ਆ ਆ ਜੋ ਕੁੜੀ ਦੇ ਘਰੇ ਲੈ ਕੇ ਜਾ ਐਡਾ ਸੋਲਾਂ ਸਾਲ ਦਾ ਜਵਾਕ ਹੈ ਮਿੰਟੂ।
ਠੀਕ ਹੈ ਜੀ।
ਤੂੰ ਸੱਚ ਐ ਕਰੋ, ਸੌ ਖਾ ਕੇ ਕਹੂ ਵੀ ਪਿੰਡ ਚ ਸਾਰੀ ਚਲੋ ਬਈ, ਉਹ ਵੀਰੇ ਵੀਰੇ ਲੈ ਕੇ ਚੱਲ। ਸਾਲ ਹੋ ਗਿਆ, ਅੱਜ ਛੇ ਮਹੀਨੇ ਰਹਿ ਗਏ, ਹੁਣ ਤੁਸੀਂ ਉਹ ਕਰ ਤੂੰ ਤਾਂ ਤੂੰ ਤਾਂ ਸਾਡੇ ਨਾਲ, ਤੈਨੂੰ ਤਾਂ ਪਤਾ ਹੀ ਹੈ ਨਾ, ਤੈਨੂੰ ਪਤਾ ਹੀ ਹੈ ਸਾਰਾ ਕੁਝ। ਅਸੀਂ ਤਰੀਕਾਂ ਦੇ ਪਰਚੇ ਭੁਗਤਦੇ ਫਿਰਦੇ ਆ। ਸਰਕਾਰ ਕਹਿੰਦੀ ਆ ਸਾਥ ਦਿਓ, ਅਸੀਂ ਸਾਥ ਤਾਂ ਦੀ ਜਾਂਦੇ, ਸਾਡੇ ਦੀ ਕੋਈ ਨਾ। ਉਹ ਰਣਜੀਤ ਤੇ ਉੱਥੇ ਕੈਂਚੀਆਂ ਤੇ ਸੀ, ਝੋਟਾ ਬੈਠਾ ਸੀ ਰੋਡ ਤੇ, ਉਹਦੇ ਮੈਂ ਤਾਂ ਹੈ ਵੀ ਨਹੀਂ ਸੀ, ਉਹਦੇ ਮੇਰੇ ਉਹੀ ਦੇਖਾ। ਤੁਸੀਂ ਉੱਥੇ ਮੇਰੀ ਮੱਤ ਲੱਗੀ, ਮੈਂ ਥੋੜੀ ਮੰਨਦਾ ਕਰੀ ਸੀ ਨਾ, ਉਹ 'ਚ ਤਾਂ ਮੈਂ ਹੈ ਹੀ ਨਹੀਂ ਸੀ ਜੀ। ਮੇਰੇ ਨੂੰ ਤਾਂ ਉਹੀ ਪਤਾ ਜੀ। ਓ ਚਲੋ ਜੀ, ਫਿਰ ਨਸ਼ਾ ਹਲੇ ਵੀ ਕੀ ਜਾਂਦਾ ਜੀ, ਆਹ ਨਸ਼ਾ ਤਾਂ ਹਲੇ ਵੀ ਕੀ ਜਾਂਦਾ। ਆ ਪਿੰਡ ਦਾ ਬੈਠਾ ਕਰਾਉਂਦਾ, ਉਹ ਤੋਂ ਪੁੱਛਾ ਦਿੰਦਾ। ਹੋਰ ਰੌਲਾ ਪਾਉਂਦੇ ਸਾਡੇ ਤੇ ਇੱਕ ਪਰਚੇ ਪਏ ਨੇ। ਸਰਕਾਰ ਕਹਿੰਦੀ ਸਾਥ ਦਿਓ, ਅਸੀਂ ਵੀ ਸਾਥ ਦਿੰਦੇ ਆ, ਤੁਸੀਂ ਦਿੰਦੇ ਹੋ ਸਾਥ। ਮੈਂ ਮੈਂ ਤਾਂ ਮੈਂ ਕੁਛ ਕਿਹਾ ਨਹੀਂ, ਮੈਂ ਤਾਂ ਸਰਕਾਰ ਨੂੰ ਸਵਾਲ ਕਰਦਾ ਵੀ ਸਾਡੇ ਕਿਸੇ ਆ ਮਿੰਟੇ ਵਰਗੇ ਸਾਡੇ ਆ।
ਵੀ ਪ੍ਰਸ਼ਾਸਨ ਦਾ ਕੀ ਹੈਗਾ, ਬੁੜੀਆਂ ਮਿਲਕੀਆਂ ਜਾਂਦੀਆਂ, ਸੋਲਾਂ ਸੋਲਾਂ ਸਾਲ ਦੇ ਜਵਾਕ ਖਾਈ ਜਾਂਦੇ ਨੇ।
ਬਾਅਦ ਚ ਕਰ ਲਈ, ਤੇਰੇ ਨਾਲ ਤੁਰਾਂਗੇ, ਤੂੰ ਕੱਲਾ ਕਰ ਲਈ ਰੈਲੀ ਕੱਢ ਲਾਂਗੇ, ਤੇਰੇ ਨਾਲ ਤੁਰਾਂਗੇ ਯਾਰ।
ਮੈਂ ਹੁਣ ਮਿਲਿਆ ਨਾ ਬੋਲੋ ਤੂੰ ਐਂ ਕਿ ਸੋਲਾਂ ਸਾਲ ਦੇ ਜਵਾਕ ਇੱਥੇ ਬੈਠੀ ਰੋਡ ਤੇ ਮਿੰਟੇ, ਤੂੰ ਮੇਰੀ ਗੱਲ ਸੁਣ ਮਿੰਟੇ, ਆਇਆ ਮੇਰੇ ਨਾਲ ਹੁਣੀ ਚੱਲ, ਮੈਂ ਤੈਨੂੰ ਕੁੜੀ ਦੇ ਘਰੇ ਲੈ ਕੇ ਚੱਲਦਾ, ਚਲੋ ਆ ਜਾਓ।
ਓਏ ਸਾਨੂੰ ਯਾਰ, ਓਏ ਸਾਨੂੰ ਖੜਾ ਲਈ ਯਾਰ ਜਿੱਥੇ ਯਾਰ ਵੀਰੇ ਮਾ ਸਾਨੂੰ ਸਾਨੂੰ ਜਿੱਥੇ ਮਰਜ਼ੀ ਖੜਾ ਲਈ ਯਾਰ। ਚੱਲ ਸਾਨੂੰ ਆਹ ਕਰ, ਤੇਰਾ ਸਾਨੂੰ ਆਹ ਕਰ ਲੈਣ ਦੇ ਯਾਰ।
ਯਾਰ ਉਹਨਾਂ ਦਾ ਘਰ ਖਰਾਬ ਹੋ ਗਿਆ, ਸੋਲਾਂ ਸਾਲ ਦਾ ਜਵਾਕ ਆ ਯਾਰ ਉਹਨਾਂ ਦਾ।
ਉਹ ਯਾਰ ਉਹ ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕਦਮ ਨਸ਼ਾ ਖਤਮ ਹੋ ਜਾਊਗਾ?
ਮੈਂ ਝੂਠ ਬੋਲਦਾ ਯਾਰ ਮਿੰਟੇ ਯਾਰ, ਤੁਸੀਂ ਫਾ- ਇਹ ਫਾਲਤੂ ਰੌਲਾ ਜੀ, ਨਸ਼ੇ ਦੇ ਬਾਰੇ ਬੋਲਣਾ ਜੇ ਤੁਸੀਂ ਬੋਲਦੇ ਫਿਰ ਜਵਾਕ ਤੋਂ ਸੋਲਾਂ ਸਾਲ ਦਾ ਸਾਡੇ ਬੰਦੇ ਦਾ ਨਸ਼ਾ ਕਰੀ ਜਾਂਦਾ।
ਜਿਹੜਾ ਉਹ ਜਿਹੜਾ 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 ਬੰਦਾ ਕਰਦਾ ਵੀਰੇ, ਮੇਰੀ ਗੱਲ ਜਿਹੜਾ ਬੰਦਾ ਕਰਦਾ ਉਹਨੂੰ ਇੱਕਦਮ ਨਹੀਂ ਹਟਾ ਸਕਦੇ ਆਪਾਂ ਯਾਰ।
ਸੋਲਾਂ ਸਾਲ ਦਾ ਜਵਾਕ ਨੂੰ ਹੋਰ ਦਵਾ ਉਹਨਾਂ ਦੀ ਮਾਵਾਂ
ਉਹ ਜਿਹੜਾ ਬੰਦਾ ਕਰਦਾ
ਆਓ ਜੀ ਬਾਈ ਜੀ, ਆਓ, ਚਲੋ।
ਇਹਦਾ ਕੋਈ ਜਵਾਬ ਨਹੀਂ ਯਾਰ, ਇਹਦਾ ਕੋਈ ਜਵਾਬ ਹੈ ਕੋਈ? ਇਹ ਕਾਹਦਾ ਜਵਾਬ ਹੈ?
ਇਹਦਾ
ਚਲੋ ਚਾਹੁੰਦਾ ਮੈਂ ਕੀ ਹੈ ਦੱਸੋ ਜੀ, ਮੈਨੂੰ ਫੜ ਕੇ ਹੋਰ ਕੀ ਕਰ ਦੋਗੇ ਤੁਸੀਂ? ਆ ਮੈਨੂੰ ਇਸੇ ਗੱਲ ਹੀ ਬੋਲੇ, ਤੁਸੀਂ ਗੱਲ ਸਿੱਧੀ ਸਿੱਧੀ ਤੁਸੀਂ ਤੁਸੀਂ ਆ ਭੜਕਣ ਵਾਲੀ ਤਾਂ ਗੱਲ ਹੀ ਨਹੀਂ ਦਿੱਤੀ ਕੋਈ। ਮੈਂ ਤੁਹਾਨੂੰ ਮੈਂ ਕਹਿੰਦਾ ਫਿਰ ਨਸ਼ਾ ਤਾਂ ਵਿਕੀ ਜਾਂਦਾ ਜੀ।
ਇੰਨਾ ਇੰਨਾ ਨਾ ਕੋਈ ਨਾ ਗਰਮ ਨਾ ਹੋ ਜੇ ਕੋਈ ਗੱਲ
ਸੋਲਾਂ ਸਾਲ ਦੇ ਜਵਾਕ, ਮੈਂ ਤਾਂ ਤੁਹਾਨੂੰ ਐਂ ਕਹਿੰਦਾ, ਮੈਂ ਗੱਲ ਸੁਣੋ ਇੱਕ ਮਿੰਟ ਜੀ ਮੇਰੀ, ਇੱਕ ਮਿੰਟ, ਸਾਨੂੰ ਚਾਰ ਸਾਲ ਹੋ ਗਏ, ਫਿਰ ਕਾਹਦੇ ਖਾਤਰ ਤੇ ਬੰਦੇ ਦਾ ਕੋਈ ਫੜਿਆ ਨਹੀਂ ਗਿਆ?
ਕਿਉਂ ਨਹੀਂ
ਕਿਉਂ ਨਹੀਂ ਫੜਿਆ? ਫਿਰ ਮੈਂ ਸੋਲਾਂ ਸਾਲ ਦੇ ਜਵਾਕ ਸਾਡੇ ਪਿੰਡ ਦੇ ਖਾਈ ਜਾਂਦੇ, ਮੈਂ ਤਾਂ ਐਂ ਕਹਿੰਦਾ ਉਹਨਾਂ ਦਾ ਘਰ ਦਿਖਾ ਲੈਣਾ ਤੁਹਾਨੂੰ। ਮੈਂ ਗਲਤ ਗੱਲ ਤਾਂ ਕਰੀ ਨਹੀਂ।
ਓਏ ਹੌਲੀ ਹੌਲੀ ਖਤਮ, ਇਹ ਹੌਲੀ ਹੌਲੀ ਖਤਮ ਹੋਊ।
ਮੈਂ
ਇਹ ਭੈਣ ਦਾ ਇਹ ਬਾਹਲੀ।
ਛੱਡੇ।